ਚੱਲ ਅੰਦਰ।
ਹਾਏ ਹਾਏ, ਜੋ ਕੀ ਹੋ ਗਿਆ? ਕਾਹਤੋਂ ਧੱਕੇ ਮਾਰੀ ਜਾਂਦੇ ਮੁੰਡੇ ਨੂੰ?
ਆ ਲਿਆਂਦਾ ਤੇਰਾ ਲਾਡਲਾ, ਜਿਹਦੀਆਂ ਤਾਰੀਫਾਂ ਕਰਦੀ ਥੱਕਦੀ ਨਹੀਂ ਸੀ ਨਾ, ਆ ਨਸ਼ੇ ਕਰਨ ਲੱਗ ਗਿਆ ਨਸ਼ੇ, ਆ ਨਸ਼ੇ ਕਰਨ ਲੱਗ ਗਿਆ ਨਸ਼ੇ। ਸਾਂਭ ਕੇ ਰੱਖ ਇਹਨੂੰ ਹੁਣ।
ਖੋਲ ਦੋ ਮੰਮਾ, ਮੰਮਾ।
ਨਾ ਤੈਨੂੰ ਕਿੰਨੀ ਵਾਰੀ ਕਿਹਾ ਸੀ ਨਾ, ਜੋਤ ਆਪਣੇ ਹੱਥੋਂ ਨਿਕਲਦਾ ਜਾਂਦਾ, ਪਰ ਤੂੰ ਮੇਰੀ ਇੱਕ ਨਹੀਂ ਸੁਣੀ।
ਖੋਲ ਦੋ,
ਆ ਦੇਖ ਲੈ ਹੁਣ ਕਿਹੜੀ ਸੰਗਤ 'ਚ ਪਿਆ ਹੋਇਆ ਉਹ।
ਨਾ ਸਰਦਾਰ ਜੀ, ਇਹ ਕੀ ਕਹੀ ਜਾਂਦੇ ਆ ਤੁਸੀਂ? ਆਪਣਾ ਜੋਤ ਏਦਾਂ ਕਿੱਦਾਂ ਕਰ ਸਕਦਾ ਵਾ?
ਖੋਲ ਦੋ,
ਇਹ ਨਾ ਤੂੰ ਆਪਣੇ ਲਾਡਲੇ ਕੋਲ ਹੀ ਜਾ ਕੇ ਪੁੱਛ ਲਈ। ਨਾਲੇ ਖਬਰਦਾਰ ਜੇ ਮੇਰੇ ਤੋਂ ਬਿਨਾਂ ਪੁੱਛੇ ਨੂੰ ਅੱਜ ਕਮਰੇ ਤੋਂ ਬਾਹਰ ਕੱਢਿਆ। ਨਾਲੇ ਨਾ ਜਦੋਂ ਇਹਦਾ ਨਸ਼ਾ ਉਤਰ ਗਿਆ ਮੈਨੂੰ ਫੋਨ ਕਰਦੀ, ਹਲੇ ਮੈਨੂੰ ਚੰਗੀ ਤਰ੍ਹਾਂ ਪੁੱਛਣਾ ਵੀ ਇਹ ਕਿੰਨਾ ਦੋਸਤਾਂ ਨਾਲ ਜਾ ਕੇ ਫਿਰਦਾ ਰਹਿੰਦਾ।
ਖੋਲ ਦੋ, ਖੋਲ ਦੋ,
ਤਿੱਖੀ ਹੁੰਦੀ ਏ ਕਟਾਰ ਬੁਰੀ ਓਏ, ਤਿੱਖੀ ਹੁੰਦੀ ਏ ਕਟਾਰ ਬੁਰੀ, ਇਹ ਵੀ ਸਾਰਾ ਜੱਗ ਜਾਣਦਾ।
ਖੋਲ ਦੋ, ਖੋਲ ਦੋ।
ਹੁੰਦੀ ਵਕਤ ਦੀ ਮਾਰ ਬੁਰੀ ਓਏ, ਹੁੰਦੀ ਵਕਤ ਦੀ ਮਾਰ ਬੁਰੀ, ਹੁੰਦੀ ਵਕਤ ਦੀ ਮਾਰ ਬੁਰੀ ਓਏ, ਹੁੰਦੀ ਵਕਤ ਦੀ ਮਾਰ ਬੁਰੀ।
ਦੀਦੀ, ਕੀ ਹੋ ਗਿਆ? ਵੀਰ ਜੀ ਨਾਲ ਉੱਚੀ ਉੱਚੀ ਬੋਲ ਰਹੇ ਸੀ, ਤੇ ਨਾਲੇ ਜੋਤ ਨੂੰ ਕੀ ਹੋਇਆ?
ਜੋਤ ਨੂੰ ਜੋਤ ਨੂੰ ਕੀ ਹੋਣਾ ਮਨਦੀਪ, ਉਹ ਤਾਂ ਲੇਟ ਆਇਆ ਸੀ ਤੇ ਉਹ ਸਰਦਾਰ ਜੀ ਤਾਂ ਬੋਲਦੇ ਪਏ ਸੀ ਵੀ ਉਹਨੂੰ ਕਹਿ ਦੀ ਵੀ ਲੇਟ ਨਾ ਆਇਆ ਕਰੇ, ਉਹ ਜ਼ਿਆਦਾ ਲੇਟ ਹੋ ਗਿਆ ਸੀ ਨਾ ਅੱਜ।
ਨਹੀਂ ਦੀਦੀ, ਵੀਰ ਜੀ ਤਾਂ ਕੋਈ ਨਸ਼ੇ ਨੁਸ਼ੇ ਦੀ ਗੱਲ ਕਰਦਾ ਸੀ। ਜੋਤ ਠੀਕ ਆ ਨਾ?
ਨਹੀਂ ਨਹੀਂ, ਜੋਤ ਠੀਕ ਹੈ ਮਨਦੀਪ, ਤੈਨੂੰ ਭੁਲੇਖਾ ਲੱਗਾ ਹੋਣਾ ਸੁਣਨ ਚ ਕੋਈ। ਜੋਤ ਤਾਂ ਅੰਦਰ ਪੜਦਾ ਪਿਆ ਵਾ। ਨਾਲੇ ਤੂੰ ਕਾਹਤੋਂ ਬਾਹਰ ਆ ਗਈ? ਜਨਸ ਹੋ ਗਈ ਸੀ?
ਹਾਂਜੀ, ਉਹ ਤਾਂ ਸੋ ਗਈ ਸੀਗੀ।
ਅੱਛਾ, ਚੱਲ ਪੈ ਜਾ, ਟਾਈਮ ਤਾਂ ਬਹੁਤ ਹੋ ਗਿਆ, ਤੂੰ ਜਾ। ਕੁਛ ਨਹੀਂ ਹੋਇਆ। ਨਾ ਦੇਖ ਕਿੱਦਾਂ ਮੇਰੇ ਮੁੰਡੇ ਦੀਆਂ ਸੂਹਾਂ ਲੈਣ ਆ ਗਈ। ਦਿੰਨੀ ਆ ਤੈਨੂੰ ਆਪਣੇ ਮੁੰਡੇ ਦੀਆਂ ਸੂਹਾਂ। ਉੱਠ ਖੜਾ ਹੋ, ਇਹ ਕੀ ਕੀਤਾ ਤੂੰ? ਉੱਠ ਕੇ ਉੱਠ ਕੇ ਬਹਿ, ਉੱਠ ਕੇ ਬਹਿ।
ਮੰਮਾ, ਮੇਰੇ ਥੱਪੜ ਕਿਉਂ ਮਾਰਿਆ ਤੁਸੀਂ?
ਇਹ ਉਹ ਥੱਪੜ ਆ ਜਿਹੜਾ ਤੈਨੂੰ ਤੇਰੀ ਪਹਿਲੀ ਗਲਤੀ ਤੇ ਵੱਜਣਾ ਚਾਹੀਦਾ ਸੀਗਾ। ਤੂੰ ਮਾਂ ਪਿਓ ਦੀ ਪਿਆਰ ਦਾ ਆਸਰਾ ਦਿੱਤਾ।
ਮੰਮਾ, ਮੈਂ ਕੁਛ ਨਹੀਂ ਕੀਤਾ। ਇਹ ਯਾਰਾਂ ਦੋਸਤਾਂ ਨਾਲ ਕੁਛ ਖਾ ਪੀ ਲਿਆ, ਇਹ 'ਚ ਕੀ ਗਲਤ ਆ?
ਨਾ ਸ਼ਰਮ ਹੈਗੀ ਮਾੜੀ ਮੋਟੀ ਤੈਨੂੰ? ਜੇ ਸ਼ਰਮ ਹੈਗੀ ਤਾਂ ਡੁੱਬ ਕੇ ਮਰ ਜਾ।
ਮੰਮਾ, ਮੇਰੇ ਨਾਲ ਦੇ ਮੁੰਡੇ ਸਾਰੇ ਹੀ ਕਰਦੇ ਨੇ, ਜੇ ਮੈਂ ਇੱਕ ਅੱਧੀ ਵਾਰੀ ਕਰ ਲਿਆ ਫਿਰ ਕੀ ਹੋ ਗਿਆ? ਹੁਣ ਤੁਸੀਂ ਇੱਥੋਂ ਚਲੇ ਜਾਓ, ਮੈਂ ਕੋਈ ਗੱਲ ਨਹੀਂ ਕਰਨੀ।
ਤਾਂ ਗੱਲ ਤਾਂ ਤੈਨੂੰ ਕਰਨੀ ਪੈਣੀ ਆ। ਤੈਨੂੰ ਮਾੜੀ ਮੋਟੀ ਪਿਓ ਦੀ ਇੱਜ਼ਤ ਦਾ ਖਿਆਲ ਹੈਗਾ ਕਿ ਨਹੀਂ? ਸ਼ਰਮ ਕਰ ਲੈ ਕੁਛ, ਸ਼ਰਮ ਕਰ ਲੈ।
ਉਹ ਨਾ, ਮੈਂ ਪਾਪਾ ਦੀ ਇੱਜ਼ਤ ਨਹੀਂ ਖਰਾਬ ਕੀਤੀ, ਪਾਪਾ ਨੇ ਮੇਰੀ ਕੀਤੀ ਆ। ਸਾਰੇ ਦੋਸਤਾਂ ਸਾਹਮਣੇ ਮੈਨੂੰ ਥੱਪੜ ਮਾਰ ਕੇ ਲਿਆਏ ਨੇ।
ਨਾ ਤੂੰ ਥੱਪੜ ਨੂੰ ਰੋਣਾ ਵਾ? ਜੇ ਤੇਰੇ ਪਾਪਾ ਦੀ ਜਗ੍ਹਾ ਮੈਂ ਹੁੰਦੀ ਨਾ, ਉੱਥੇ ਤੇਰੀਆਂ ਹੱਡੀਆਂ ਭੰਨ ਦੇਣੀਆਂ ਸੀ। ਨਾਲੇ ਭੁੱਲ ਜਾ ਵੀ ਜੇ ਅੱਗੇ ਤੋਂ ਆਹ ਕੰਮ ਕੀਤਾ ਨਾ, ਤੇਰੇ ਲਈ ਆ ਘਰ ਦਾ ਦਰਵਾਜ਼ਾ ਖੋਲ ਜੂਗਾ, ਸਦਾ ਲਈ ਬਾਹਰ ਜਾਏਗਾ।
ਉਹ ਚੱਲ ਜਾਓ ਇੱਥੋਂ, ਸੌਣ ਵੀ ਨਹੀਂ ਦੇਣਾ ਬੰਦੇ ਨੂੰ। ਖੋਲ ਦੋ ਮੰਮਾ, ਮੰਮਾ ਖੋਲ ਦੋ, ਖੋਲ ਦੋ।
ਮੰਮੀ, ਤੁਸੀਂ ਆਵਾਜ਼ ਮਾਰੀ ਸੀ? ਨਾਲੇ ਦਵਾਈ ਲੈ ਲਈ ਤੁਸੀਂ?
ਨੀ ਦਵਾਈਆਂ ਖਾ ਖਾ ਕੇ ਹੀ ਤਾਂ ਮੇਰਾ ਮੂੰਹ ਕੌੜਾ ਹੋਇਆ ਪਿਆ। ਨਾਲੇ ਆਵਾਜ਼ ਤਾਂ ਮੈਂ ਬਬਲੀ ਨੂੰ ਮਾਰੀ ਸੀਗੀ, ਤੂੰ ਤਾਂ ਜੰਨਤ ਨੂੰ ਪੜਾਉਣਾ ਨਹੀਂ ਸੀਗਾ।
ਉਹ ਮੰਮੀ ਜੀ, ਦੀਦੀ ਦਾ ਨਾ ਮੂਡ ਥੋੜ੍ਹਾ ਜਿਹਾ ਠੀਕ ਨਹੀਂ ਸੀਗਾ, ਉਹ ਤਾਂ ਨਹੀਂ ਆਏ। ਜੇ ਤੁਹਾਡਾ ਮੂੰਹ ਜ਼ਿਆਦਾ ਕੌੜਾ, ਮੈਂ ਕੁਝ ਖਾਣ ਨੂੰ ਹੋਰ ਕੁਝ ਬਣਾ ਦਾਂ ਤੁਹਾਨੂੰ?
ਉਹ ਨਹੀਂ ਨਹੀਂ, ਜੀਭ ਦੇ ਸਵਾਦ ਨੂੰ ਕੀ ਆ। ਅੱਛਾ ਤੂੰ ਮੈਨੂੰ ਐਂ ਦੱਸ ਵੀ ਉਹਦਾ ਮੂਡ ਕਿਉਂ ਖਰਾਬ ਆ? ਨਾਲੇ ਆਹ ਲੜਦੇ ਕਾਹਤੇ ਪਏ ਸੀਗੇ ਗੋਲਡੀ ਤੇ ਬਬਲੀ ਇੰਨੀ ਉੱਚੀ ਉੱਚੀ, ਕੀ ਹੋਇਆ ਸੀਗਾ?
ਹਾਂਜੀ ਮੰਮੀ, ਮੈਨੂੰ ਨਾ ਪੂਰੀ ਗੱਲ ਦਾ ਤਾਂ ਪਤਾ ਨਹੀਂ, ਪਰ ਵੀਰ ਜੀ ਨਾ ਜੋਤ ਨੂੰ ਲੈ ਕੇ ਦੀਦੀ ਨੂੰ ਬਹੁਤ ਜ਼ਿਆਦਾ ਗੁੱਸੇ ਹੋਈ ਜਾਂਦੇ ਸੀਗੇ।
ਨਾ ਇਹ ਬਬਲੀ ਨੇ ਵੀ ਨਾ ਜੋਤ ਨੂੰ ਬਹੁਤ ਸਿਰੇ ਚੜਾ ਰੱਖਿਆ।
ਹੁਣ ਇਹਦੇ 'ਚ ਮੰਮੀ ਮੈਂ ਕੀ ਕਹਿ ਸਕਦੀ ਹਾਂ?
ਨਾ ਕਹਿਣਾ ਕਿਉਂ ਨਹੀਂ, ਗਲਤ ਨੂੰ ਗਲਤ ਹੀ ਕਹਾਂਗੇ। ਨਾਲੇ ਮੈਨੂੰ ਐਂ ਦੱਸ ਗੋਲਡੀ ਕਿੱਥੇ ਆ?
ਮੰਮੀ ਜੀ, ਵੀਰ ਜੀ ਬਾਹਰ ਹੀ ਨੇ।
ਚਲ ਕੋਈ ਨਹੀਂ, ਮੈਂ ਗੋਲਡੀ ਨਾਲ ਗੱਲ ਕਰਦੀ ਆ, ਤੂੰ ਐਂ ਕਰ, ਤੂੰ ਜਾ ਕੇ ਜੰਨਤ ਨੂੰ ਦੇਖ ਲਾ।
ਹਾਂਜੀ, ਮੈਂ ਦੇਖਦੀ ਹਾਂ ਉਹਨੂੰ। ਜੇ ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੋਈ ਤਾਂ ਨਾ ਮੈਨੂੰ ਆਵਾਜ਼ ਦੇ ਦਿਓ।
ਠੀਕ। ਜਿੰਦੀ ਰਹਿ ਧੀਏ, ਤੇਰੇ ਵਰਗੀ ਧੀ ਨਾ ਰੱਬ ਸਭ ਨੂੰ ਦੇਵੇ। ਕਿੰਨੀ ਚੰਗੀ ਆ ਨਾ ਮਨਦੀਪ। ਠੀਕ ਹੀ ਕਹਿੰਦਾ ਸੀਗਾ ਇਹਨਾਂ ਦਾ ਮਾਮਾ ਵੀ ਬੁਰੇ ਵਕਤ 'ਚ ਹੀ ਆਪਣਿਆਂ ਦੀ ਪਛਾਣ ਹੁੰਦੀ ਆ ਕਿ ਕੌਣ ਆਪਣਾ ਤੇ ਕੌਣ ਆਪਣੇ ਨਾਲ ਖੜਨ ਦਾ ਦਿਖਾਵਾ ਕਰਦਾ।
ਹੋ ਗਏ ਸਰਦਾਰ ਜੀ ਤਿਆਰ? ਨਾਸ਼ਤਾ ਬਣਾ ਦਾਂ?
ਉਹ ਤੂੰ ਨਾ ਨਾਸ਼ਤਾ ਨੂਸ਼ਤਾ ਰਹਿਣ ਦੇ, ਮੇਰੇ ਤੇ ਨਾ ਇੱਕ ਅਹਿਸਾਨ ਕਰ ਦੇ, ਆ ਜੋਤ ਜਿਹੜੇ ਦਲਦਲ 'ਚ ਫਸਦਾ ਪਿਆ ਨਾ, ਇਹਨੂੰ ਬਾਹਰ ਕੱਢ ਲਾ। ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਤੂੰ ਆਪਣਾ ਮੁੰਡਾ ਸਾਂਭ ਲਾ ਬਸ।
ਸਰਦਾਰ ਜੀ, ਮੇਰੀ ਤੁਹਾਡੇ ਨਾਲ ਗੱਲ ਹੋ ਤਾਂ ਗਈ ਆ। ਮੈਂ ਮੁੰਡੇ ਨਾਲ ਗੱਲ ਕੀਤੀ ਸੀ, ਉਹ ਕਹਿੰਦਾ ਯਾਰਾਂ ਦੋਸਤਾਂ ਨਾਲ ਮਾੜਾ ਮੋਟਾ ਹੋ ਗਿਆ, ਅੱਗੇ ਤੋਂ ਕੁਛ ਨਹੀਂ ਕਰੂੰਗਾ ਇਹੋ ਜਿਹਾ।
ਬਬਲੀ, ਆ ਜਿਹੜੀ ਤੂੰ ਕਹਿੰਦੀ ਆ ਨਾ ਮਾੜਾ ਮੋਟਾ ਕਰ ਲਿਆ, ਇਹ ਸ਼ੁਰੂ ਮਾੜੇ ਮੋਟੇ ਤੋਂ ਹੀ ਹੁੰਦਾ ਆ। ਇਹ ਇੱਕ ਇਹੋ ਜਿਹਾ ਦਲਦਲ ਆ ਜਿਹਦੇ 'ਚ ਫਸਦਾ ਬੰਦਾ ਜਾਂਦਾ, ਨਿਕਲਿਆ ਜਾਂਦਾ ਹੀ ਨਹੀਂ ਇਹਦੇ ਵਿੱਚੋਂ। ਮੈਂ ਤੈਨੂੰ ਕਿੰਨੀ ਵਾਰੀ ਪਹਿਲਾਂ ਕਹਿੰਦਾ ਸੀਗਾ ਬਬਲੀ ਮੁੰਡਾ ਸਾਂਭ ਲਾ, ਬਬਲੀ ਮੁੰਡਾ ਸਾਂਭ ਲਾ, ਪਰ ਆਪਾਂ ਗੱਲ ਤੇ ਗੌਰ ਹੀ ਨਹੀਂ ਕਰਨਾ ਕਿਸੇ ਦੀ।
ਸਰਦਾਰ ਜੀ, ਮੈਂ ਤੁਹਾਨੂੰ ਕਹੀ ਤਾਂ ਜਾਂਦੀ ਆ, ਤੁਸੀਂ ਹੁਣ ਫਿਕਰ ਨਾ ਕਰੋ, ਮੈਂ ਹੁਣ ਪੂਰੀ ਨਿਗਰਾਨੀ ਰੱਖੂੰਗੀ ਮੁੰਡੇ ਤੇ।
ਹੁਣ ਨਿਗਰਾਨੀ ਤਾਂ ਰੱਖੇਂਗੀ, ਆ ਤੈਨੂੰ ਮੈਂ ਫੇਰ ਦੱਸਦਾ ਪਿਆ, ਇਹ ਇਹੋ ਜਿਹੀ ਚੀਜ਼ ਆ ਜਿਹਦੇ ਨਾਲ ਪੁਸ਼ਤਾਂ ਤੱਕ ਰੁਲ ਜਾਂਦੀਆਂ ਨੇ, ਪੁਸ਼ਤਾਂ ਤੱਕ। ਇਹ ਇਕੱਲੇ ਜੋਤ ਦਾ ਸਵਾਲ ਨਹੀਂ, ਆਪਣੀ ਆਉਣ ਵਾਲੀਆਂ ਪੁਸ਼ਤਾਂ ਵੀ ਰੁਲ ਜਾਣੀਆਂ ਨੇ ਜੇ ਇਸ ਦਲਦਲ ਚੋਂ ਬਾਹਰ ਨਾ ਨਿਕਲਿਆ। ਨਾਲੇ ਨਾ ਹੁਣ ਮੇਰੀ ਇੱਕ ਗੱਲ ਕੰਨ ਖੋਲ ਕੇ ਸੁਣ ਲਾ, ਉਹ ਪੂਰਾ ਹੱਥੋਂ ਨਿਕਲ ਚੁੱਕਿਆ ਹੈ। ਹੁਣ ਜੋ ਮੈਂ ਕਰੂੰਗਾ ਨਾ ਆਪਣੀ ਮਰਜ਼ੀ ਨਾਲ ਕਰੂੰਗਾ, ਤੂੰ ਸਾਡੇ ਪਿਓ ਪੁੱਤਾਂ ਦੇ ਵਿੱਚ ਨਹੀਂ ਆਉਣਾ।
ਸਰਦਾਰ ਜੀ, ਮੈਂ ਬਾਰ-ਬਾਰ ਕਹੀ ਜਾਂਦੀ ਆ ਵੀ ਜ਼ਿਆਦਾ ਸਖਤੀ ਨਾਲ ਨਾ ਆਇਓ, ਉਹਨੇ ਸੁਣਨੀ ਨਹੀਂ ਬਾਅਦ ਵਿੱਚ ਕਿਸੇ ਦੀ ਆਪਣੀ ਵੀ।
ਨਾਲੇ ਮੇਰੀ ਇੱਕ ਗੱਲ ਸੁਣ ਲਾ, ਮੈਂ ਨਾ ਉਹਦਾ ਪਿਓ ਆ, ਮੈਂ ਉਹਦਾ ਦੁਸ਼ਮਣ ਨਹੀਂ ਹੈਗਾ। ਪਿਓ ਹੋਣ ਦੇ ਨਾਤੇ ਨਾ ਮੈਨੂੰ ਪਤਾ ਆ ਉਹਦੇ ਲਈ ਕੀ ਠੀਕ ਆ ਤੇ ਕੀ ਨਹੀਂ ਠੀਕ। ਤੂੰ ਆਪਣਾ ਕੰਮ ਧਿਆਨ ਨਾਲ ਕਰਿਆ ਕਰ ਤੇ ਉਹਦੇ ਵੱਲ ਧਿਆਨ ਦੇਣਾ ਸ਼ੁਰੂ ਕਰ ਦੇ ਮਾੜਾ ਮੋਟਾ, ਬਾਕੀ ਮੈਂ ਆਪੇ ਦੇਖ ਲੂੰਗਾ।
ਗੋਲਡੀ ਪੁੱਤ, ਗੱਲ ਸੁਣੀ ਮੇਰੀ।
ਹਾਂਜੀ ਮੰਮੀ ਜੀ, ਆ ਗਿਆ।
ਯਾਰ ਉਹ ਤਾਂ ਠੀਕ ਆ, ਤੁਹਾਨੂੰ ਲੱਗਦਾ ਵੀ ਇੱਕ ਦੋ ਵਾਰ ਨਸ਼ਾ ਕਰਨ ਨਾਲ ਉਹਨੂੰ ਨਸ਼ੇ ਦੀ ਲਤ ਲੱਗ ਜੂਗੀ?
ਓ ਯਾਰ ਤੁਸੀਂ ਫਿਕਰ ਨਾ ਕਰੋ ਯਾਰ, ਜਿੰਨੀ ਡੋਜ਼ ਆਪਾਂ ਨੂੰ ਦੋ ਦਿਨ ਚ ਖਵਾਤੀ ਆਣਾ, ਉਹਦਾ ਘਰ ਦੇ ਜਿੰਦਰੇ ਤੋੜਨ ਤੱਕ ਜਾਊਗਾ।
ਤੇਰੀ ਯਾਰ ਜੇ ਇਹ ਗੱਲ ਕਹੀ ਹੋਈ ਸੱਚ ਹੋ ਗਈ ਨਾ, ਆਪਾਂ ਜਿਹੜਾ ਉਹਦਾ ਬਦਲਾ ਲੈਣਾ ਨਾ, ਉਹ ਆਪਣਾ ਪੂਰਾ ਹੋ ਜੂ।
ਉਹ ਤੂੰ ਫਿਕਰ ਕਿਉਂ ਕਰਦਾ? ਆਪਾਂ ਬਦਲਾ ਲੈਣ ਲਈ ਤਾਂ ਉਹਨੂੰ ਵਾਪਸ ਬੁਲਾਇਆ ਸੀ, ਆਪਣਾ ਹੁਣ ਮਕਸਦ ਪੂਰਾ ਹੋ ਗਿਆ।
ਚੱਲ ਯਾਰ ਜੋ ਵੀ ਹੋਇਆ, ਉਹ ਤੋਂ ਇੱਕ ਗੱਲ ਤਾਂ ਕਲੀਅਰ ਹੋ ਜਾਂਦੀ ਹੈ, ਆਪਣਾ ਬਦਲਾ ਪੂਰਾ ਹੋ ਗਿਆ।
ਨਾ ਕਿਹੜੇ ਮਤਲਬ ਦੀ ਗੱਲ ਕਰਦੇ ਹੋ? ਨਾਲੇ ਜੋਤ ਕਿੱਥੇ ਆ?
ਲੈ ਜੋਤ ਦਾ ਹਮਦਰਦ ਹੁਣ ਆਇਆ, ਇਹਨੂੰ ਤਾਂ ਪਤਾ ਹੀ ਨਹੀਂ ਜੋਤ ਨਾਲ ਕੀ ਕੀ ਹੋ ਰਿਹਾ।
ਨਾ ਮੇਰੇ ਨਾਲ ਨਾ ਫਾਲਤੂ ਗੱਲ ਕਰਨ ਦੀ ਲੋੜ ਨਹੀਂ, ਜਿਹੜੀ ਗੱਲ ਮੈਂ ਪੁੱਛੀ ਆ ਨਾ ਉਹਦਾ ਜਵਾਬ ਦੇਵੋ।
ਉਹ ਯਾਰ ਗੁੱਸਾ ਕਾਹਤੋਂ ਕਰਦਾ? ਤੇਰੀ ਗੱਲ ਦਾ ਅਸੀਂ ਜਵਾਬ ਤਾਂ ਦਿੱਤਾ ਆ। ਜੋਤ ਦੀ ਤਾਂ ਘਰੇ ਹੁਣ ਛਿੱਤਰ ਪਰੇਡ ਹੁੰਦੀ ਹੋਣੀ ਆ।
ਜੋਤ ਨੇ ਤੁਹਾਡੇ ਪਿੱਛੇ ਲੱਗ ਕੇ ਕਿਹੜਾ ਇਹੋ ਜਿਹਾ ਕੰਮ ਕਰਤਾ ਜਿਹੜੀ ਉਹਦੀ ਛਿੱਤਰ ਪਰੇਡ ਹੁੰਦੀ ਹੋਣੀ ਆ?
ਨਾ ਅਸੀਂ ਕੀ ਕਰਾਉਣਾ ਜੋਤ ਤੋਂ, ਜਿਸ ਹਿਸਾਬ ਨਾਲ ਉਹਦਾ ਪਿਓ ਰਾਤ ਨੂੰ ਉਹਨੂੰ ਸਾਡੇ ਤੋਂ ਨਸ਼ਾ ਕਰਦੇ ਨੂੰ ਫੜ ਕੇ ਲੈ ਕੇ ਗਿਆ ਨਾ, ਮੈਨੂੰ ਨਹੀਂ ਲੱਗਦਾ ਉਹਨੂੰ ਸੁੱਕਾ ਬਖਸ਼ਿਆ ਹੋਣਾ।
ਉਹ ਅੱਛਾ, ਹੁਣ ਸਮਝ ਆਇਆ ਮੈਨੂੰ ਤੁਸੀਂ ਕਿਹੜੇ ਬਦਲੇ ਦੀਆਂ ਗੱਲਾਂ ਕਰਦੇ ਸੀ। ਤੁਸੀਂ ਜੋਤ ਨੂੰ ਇਹ ਰਸਤੇ ਲਾ ਕੇ ਠੀਕ ਨਹੀਂ ਕੀਤਾ।
ਉਹ ਅਸੀਂ ਜੋਤ ਨੂੰ ਜਿੱਥੇ ਲਾਉਣਾ ਸੀ ਲਾ ਤਾ। ਇਹ ਤਾਂ ਜੋਤ ਨੂੰ ਹੁਣ ਪਤਾ ਲੱਗੇ ਵੀ ਸਾਡੀ ਬੇਇੱਜ਼ਤੀ ਕਰਨ ਦਾ ਕੀ ਮੁੱਲ ਮੁੜਦਾ।
ਉਹ ਚੱਲ ਯਾਰ, ਇਹਨਾਂ ਮੱਥਾ ਮਾਰਨ ਦਾ ਕੀ ਫਾਇਦਾ, ਜਿਹੜਾ ਕੰਮ ਕਰਨਾ ਸੀ ਆਪਣਾ ਹੋ ਗਿਆ।
ਉਹ ਜਾ ਯਾਰ ਪਾਸੇ ਹੋ, ਜਾ ਕੇ ਆਪਣਾ ਕੰਮ ਕਰ, ਆਪਣੇ ਦੋਸਤ ਨੂੰ ਸਾਂਭ, ਉਹਨੂੰ ਤੇਰੀ ਨਾ ਬਹੁਤ ਲੋੜ ਆ। ਪਾਸੇ ਹੋ, ਰਾਹ ਛੱਡ ਛੜਾ।
ਨਾ ਮੈਂ ਇਸੇ ਗੱਲ ਤੋਂ ਜੋਤ ਨੂੰ ਇਹਨਾਂ ਨਾਲੋਂ ਹਟਾਉਂਦਾ ਸੀ, ਪਰ ਜੋਤ ਮੰਨਿਆ ਨਹੀਂ। ਹੁਣ ਅੰਕਲ ਆਂਟੀ ਉਹਦੇ ਨਾਲ ਪਤਾ ਨਹੀਂ ਕੀ ਕੀ ਕਰਨਗੇ।
ਨਾ ਪੁੱਤ, ਰਾਤ ਇੰਨੀ ਉੱਚੀ ਉੱਚੀ ਬੋਲਦਾ ਸੀ, ਕੀ ਗੱਲ, ਘਰ 'ਚ ਕੋਈ ਗੱਲ ਹੋਈ ਆ?
ਉਹ ਮੰਮੀ, ਹੁਣ ਤੁਹਾਨੂੰ ਮੈਂ ਕੀ ਦੱਸਾਂ, ਤੁਹਾਡੀ ਆ ਨੂੰਹ ਨੇ ਨਾ ਆਪਣੇ ਮੁੰਡੇ ਨੂੰ ਵਿਗਾੜ ਕੇ ਰੱਖਤਾ।
ਨਾ ਕੋਈ ਨਹੀਂ ਪੁੱਤ, ਇਸ ਉਮਰ 'ਚ ਨਾ ਬੱਚੇ ਛੋਟੀ ਮੋਟੀ ਗਲਤੀਆਂ ਕਰਦੇ ਹੀ ਹੁੰਦੇ ਨੇ। ਤੂੰ ਬਹੁਤੀ ਫਿਕਰ ਨਾ ਕਰਿਆ ਕਰ ਜੋਤ ਦੀ।
ਉਹ ਮੰਮੀ, ਜੇ ਛੋਟੀ ਮੋਟੀ ਗੱਲ ਹੁੰਦੀ ਤਾਂ ਮੈਂ ਕੁਝ ਨਹੀਂ ਕਹਿਣਾ ਸੀਗਾ। ਉਹ ਨਾ ਨਸ਼ੇ ਦੀ ਦਲਦਲ 'ਚ ਫਸਦਾ ਜਾ ਰਿਹਾ, ਉਹ ਤਾਂ ਮੈਨੂੰ ਹੁਣ ਸਮਝ ਨਹੀਂ ਆਉਂਦੀ ਮੈਂ ਉਹਨੂੰ ਆ ਦਲਦਲ 'ਚੋਂ ਕੱਢੂੰਗਾ ਕਿਵੇਂ।
ਹਾਏ ਵੇ, ਆਹ ਕੀ ਹੋ ਗਿਆ? ਆ ਘਰ 'ਚ ਇੱਕੋ ਇੱਕ ਮੁੰਡਾ ਵਾ, ਉਹ ਵੀ ਕਿਹੜੇ ਰਸਤੇ ਤੇ ਤੁਰ ਪਿਆ। ਗੋਲਡੀ, ਕਿਵੇਂ ਨਾ ਕਿਵੇਂ ਕਰਕੇ ਨਾ ਇਹਨੂੰ ਰੋਕ ਇਹਨਾਂ ਗੱਲਾਂ ਤੋਂ।
ਹਾਂ ਮੰਮੀ, ਮੈਂ ਨਾ ਕੀਤੀ ਐਡਿਕਸ਼ਨ ਸੈਂਟਰ ਵਾਲਿਆਂ ਨਾਲ ਗੱਲ, ਜੇ ਤਾਂ ਇਹ ਸਹੀ ਹੋ ਗਿਆ ਤਾਂ ਠੀਕ ਆ, ਨਹੀਂ ਤਾਂ ਇਹਨੂੰ ਉੱਥੇ ਨਸ਼ਾ ਛੁਡਾਊ ਕੇਂਦਰ 'ਚ ਛੱਡਣਾ ਪੈਣਾ।
ਨਾ ਨਾ ਸਰਦਾਰ ਜੀ, ਤੁਸੀਂ ਇਹ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਆ? ਮੇਰਾ ਇੱਕੋ ਇੱਕ ਮੁੰਡਾ, ਮੈਂ ਆਪਣੇ ਤੋਂ ਦੂਰ ਨਹੀਂ ਕਰਨਾ ਉਹਨੂੰ।
ਨਾ ਹੁਣ ਤੈਨੂੰ ਪਤਾ ਲੱਗ ਗਿਆ ਵੀ ਮੈਂ ਤੇਰੇ ਜਵਾਕ ਨੂੰ ਤੇਰੇ ਤੋਂ ਦੂਰ ਕਰਦਾ? ਜਦੋਂ ਤੈਨੂੰ ਮੈਂ ਕਹਿੰਦਾ ਸੀ ਉਹਨੂੰ ਸੰਭਾਲ ਲਾ, ਸੰਭਾਲ ਲਾ, ਛੋਟੀਆਂ ਛੋਟੀਆਂ ਗਲਤੀਆਂ ਤੇ ਤੂੰ ਉਹਦੇ ਪਰਦੇ ਪਾਉਂਦੀ ਸੀ, ਉਦੋਂ ਤੈਨੂੰ ਪਤਾ ਨਹੀਂ ਲੱਗਿਆ ਸੀ ਕੁਝ?
ਨਾ ਇਹਨੂੰ ਜੇ ਚੁਸਤ ਚਲਾਕੀਆਂ ਤੋਂ ਵਿਹਲ ਮਿਲੇ ਫੇਰ ਤਾਂ ਇਹ ਮੁੰਡੇ ਵੱਲ ਧਿਆਨ ਦੇਵੇ, ਇਹ ਤਾਂ ਘਰ ਨੂੰ ਤੋੜਨ ਨੂੰ ਫਿਰਦੀ ਆ।
ਉਹ ਮੰਮੀ, ਮੈਨੂੰ ਨਾ ਇਹਦਾ ਸਾਰਾ ਹੀ ਪਤਾ ਆ। ਨਾਲੇ ਮੇਰੀ ਇੱਕ ਗੱਲ ਯਾਦ ਰੱਖੀ, ਜਿਹੜਾ ਕਿਸੇ ਲਈ ਆਪਾਂ ਟੋਆ ਪੱਟਦੇ ਆ ਨਾ, ਉਹਦੇ 'ਚ ਆਪ ਹੀ ਗਿਰਦੇ ਆ।
ਨਾ ਸਰਦਾਰ ਜੀ, ਇਹ ਤੁਸੀਂ ਕੀ ਬੋਲੀ ਜਾਂਦੇ ਆ? ਮੰਮੀ ਮਗਰ ਲੱਗ ਕੇ ਮੈਨੂੰ ਹੀ ਗਲਤ ਕਹੀ ਜਾਂਦੇ ਆ।
ਉਹ ਬੱਸ ਕਰ ਤੂੰ ਨਾ ਰਹਿਣ ਦੇ ਪੋਚੇ ਮਾਰਨ ਤੋਂ। ਆ ਤੇਰੇ ਅੱਗੇ ਨਾ ਹੱਥ ਜੋੜਦੇ ਆ, ਜਿਸ ਘਰ ਦਾ ਭਲਾ ਚਾਹੁੰਦੇ ਆ ਨਾ ਤਾਂ ਸਾਨੂੰ ਆਪਣੇ ਤਰੀਕੇ ਨਾਲ ਜੀ ਲੈਣ ਦੇ।
ਨਾ ਮੰਮੀ, ਤੁਸੀਂ ਉਹਨਾਂ ਨੂੰ ਸਮਝਾਉਣਾ ਤਾਂ ਕੀ, ਆਪ ਵੀ ਉਹਨਾਂ ਦੇ ਨਾਲ ਹੀ ਲੱਗ ਜਾਂਦੇ ਆ।
ਨਾ ਮੈਨੂੰ ਨਾ ਇਹਦੇ ਵਿੱਚ ਕੁਝ ਵੀ ਗਲਤ ਨਹੀਂ ਲੱਗਿਆ ਹੈਗਾ। ਨਾਲੇ ਜੋਤ ਅੱਜ ਜਿਹੜੇ ਰਸਤੇ ਤੇ ਗਿਆ ਨਾ, ਉਹਦੇ ਵਿੱਚ ਤੇਰਾ ਵੀ ਹੱਥ ਆ।
ਮੰਮੀ, ਤੁਹਾਨੂੰ ਤਾਂ ਨਾ ਮੈਂ ਹੀ ਗਲਤ ਲੱਗਦੀ ਆ, ਤੁਹਾਨੂੰ ਤਾਂ ਇੰਜ ਲੱਗਦਾ ਵੀ ਮੈਂ ਆਪਣੇ ਹੀ ਪੁੱਤ ਦੀ ਦੁਸ਼ਮਣ ਆ।
ਜੋਤ ਦੇ ਕਮਰੇ ਨੂੰ ਕੁੰਡੀ? ਨਾ ਇਹਦਾ ਮਤਲਬ ਜੋ ਮੈਂ ਰਾਤ ਆਪਣੇ ਕੰਨੀ ਸੁਣਿਆ ਉਹ ਗਲਤ ਨਹੀਂ ਸੀ। ਦੀਦੀ, ਤੁਸੀਂ ਇੱਥੇ? ਨਾਲੇ ਮੈਂ ਜੋਤ ਦੇ ਕਮਰੇ ਨੂੰ ਦੇਖਿਆ, ਤੁਸੀਂ ਕੁੰਡੀ ਕਿਉਂ ਲਾ ਕੇ ਰੱਖੀ ਉਹਨੂੰ?
ਨਾ ਮਨਦੀਪ, ਤੂੰ ਆਪਣੇ ਕੰਮ ਤਾਂ ਹੀ ਮਤਲਬ ਰੱਖਿਆ ਕਰ, ਮੈਂ ਨਾ ਪਹਿਲਾਂ ਹੀ ਬੜੀ ਪਰੇਸ਼ਾਨ ਆ, ਇੱਕ ਤੇਰੇ ਸਵਾਲਾਂ ਨੇ ਪਰੇਸ਼ਾਨ ਕਰਕੇ ਰੱਖਤਾ ਮੈਨੂੰ।
ਮੰਮੀ, ਮੈਂ ਦੀਦੀ ਨੂੰ ਕੀ ਪੁੱਛ ਲਿਆ ਜਿਹੜਾ ਮੇਰੇ ਨਾਲ ਇੰਨਾ ਗੁੱਸਾ ਹੋ ਕੇ ਚਲੇ ਗਏ?
ਨਾ ਮਨਦੀਪ, ਜਦੋਂ ਬੰਦੇ ਦਾ ਵੱਸ ਨਾ ਹਾਲਾਤਾਂ ਤੇ ਨਹੀਂ ਨਾ ਚੱਲਦਾ, ਤਾਂ ਉਹ ਦੂਜੇ ਬੰਦਿਆਂ ਤੇ ਚਲਾਉਣ ਦੀ ਕੋਸ਼ਿਸ਼ ਕਰਦਾ ਵਾ। ਬਬਲੀ ਵੀ ਆਹੀ ਕੁਛ ਕਰੀ ਜਾਂਦੀ ਆ।
ਮੰਮੀ, ਮੈਂ ਤੁਹਾਡੀ ਗੱਲ ਸਮਝੀ ਨਹੀਂ, ਕੀ ਕਹਿਣ ਦਾ ਮਤਲਬ ਆ ਤੁਹਾਡਾ?
ਮਨਦੀਪ, ਗੱਲ ਇਹ ਆ ਕਿ ਬਬਲੀ ਦੇ ਲਾਡ ਪਿਆਰ ਨੇ ਨਾ ਜੋਤ ਨੂੰ ਉਹਦੇ ਹੱਥੋਂ ਕੱਢਤਾ, ਜੋਤ ਨਸ਼ਿਆਂ 'ਚ ਪੈ ਗਿਆ।
ਮੰਮੀ, ਨਸ਼ਿਆਂ 'ਚ? ਦੀਦੀ, ਤੁਸੀਂ ਪਰੇਸ਼ਾਨ ਕਿਉਂ ਹੋ? ਆਪਾਂ ਸਾਰੇ ਜੋਤ ਦੇ ਨਾਲ ਆ। ਆਪਾਂ ਜੋਤ ਨੂੰ ਜਲਦੀ ਹੀ ਇਸ ਨਰਕ ਚੋਂ ਕੱਢ ਲੈਣਾ ਹੈ।
ਨਾ ਮੈਂ ਤੇਰੀਆਂ ਇੱਥੇ ਗੱਲਾਂ ਸੁਣਨ ਨੂੰ ਨਹੀਂ ਬੈਠੀ। ਜੇ ਤੈਨੂੰ ਕਿਸੇ ਗੱਲ ਦਾ ਪਤਾ ਲੱਗ ਗਿਆ ਨਾ ਘਰੇ, ਇਹਦਾ ਮਤਲਬ ਇਹ ਨਹੀਂ ਆ ਵੀ ਤੁਰੀ ਤੁਰੀ ਜਾਂਦੀ ਤੂੰ ਮੈਨੂੰ ਗੱਲਾਂ ਸੁਣਾਏਂਗੀ।
ਦੀਦੀ, ਮੈਂ ਤਾਂ ਤੁਹਾਨੂੰ ਕੋਈ ਗੱਲ ਵੀ ਨਹੀਂ ਸੁਣਾਈ ਹੈਗੀ। ਮੈਨੂੰ ਵੀ ਤਾਂ ਜੋਤ ਦਾ ਫਿਕਰ ਆ, ਉਹ ਵੀ ਮੇਰੇ ਬੱਚਿਆਂ ਵਰਗਾ ਹੀ ਆ।
ਨਾ ਇੱਕ ਬੱਚੇ ਦੀ ਨਾ ਫਿਕਰ ਮਾਂ ਤੋਂ ਵੱਧ ਕੇ ਕੋਈ ਨਹੀਂ ਕਰ ਸਕਦਾ। ਜੇ ਤੂੰ ਚਾਚੀ ਆ ਨਾ ਤੇ ਚਾਚੀ ਬਣ ਕੇ ਰਹਿ। ਚਾਚੀਆਂ ਤਾਈਆਂ ਨਾ ਕਦੇ ਮਾਵਾਂ ਨਹੀਂ ਬਣਦੀਆਂ। ਨਾਲੇ ਨਾ ਸਾਡੇ ਮਾਮਲੇ 'ਚ ਇੰਟਰਫੇਅਰ ਕਰਨ ਦੀ ਕੋਈ ਲੋੜ ਨਹੀਂ ਹੈਗੀ। ਮੈਂ ਆਪੇ ਦੇਖ ਲੂ ਕੀ ਕਰਨਾ ਤੇ ਕੀ ਨਹੀਂ ਕਰਨਾ।
ਨਾ ਦੀਦੀ ਨੂੰ ਕੀ ਹੋ ਗਿਆ? ਮੈਨੂੰ ਲੱਗਦਾ ਜੋਤ ਦੀ ਟੈਨਸ਼ਨ ਦਾ ਇਹਨਾਂ ਦੇ ਮਨ ਤੇ ਗਹਿਰਾ ਅਸਰ ਪਿਆ। ਰਿੰਪਲ, ਤੁਸੀਂ?
ਹਾਂ ਮਨਦੀਪ, ਮੈਂ।
ਹਾਂ, ਬੜੇ ਦਿਨਾਂ ਬਾਅਦ ਗੇੜਾ ਮਾਰਿਆ, ਅੱਜ ਬਹਿ ਜਾ। ਕੀ ਗੱਲ ਰਿੰਪਲ, ਗਏ ਹੋਏ ਸੀਗੇ ਕਿਤੇ? ਦਿਖੇ ਨਹੀਂ ਤੁਸੀਂ, ਕਿੰਨੀ ਦੇਰ ਹੋ ਗਈ ਆ?
ਹਾਂਜੀ, ਮੈਂ ਤਾਂ ਆਪਣੇ ਵੱਡੇ ਵੀਰੇ ਵੱਲ ਗਈ ਹੋਈ ਸੀ, ਅੱਜ ਹੀ ਆਈ ਹਾਂ।
ਅੱਛਾ ਜੀ।
ਹਮ, ਮਨਦੀਪ, ਮੈਨੂੰ ਪਤਾ ਲੱਗਿਆ ਆਂਟੀ ਜੀ ਡਿੱਗ ਗਏ ਸੀਗੇ, ਗਲੀ ਚੋਂ ਪਤਾ ਲੱਗਿਆ ਮੈਨੂੰ।
ਹਾਂਜੀ ਰਿੰਪਲ, ਉਹ ਨਾ ਵਾਸ਼ਰੂਮ ਚੋਂ ਬਸ ਨਿਕਲਦੇ ਸਾਰ ਹੀ ਡਿੱਗ ਗਏ। ਹੁਣ ਡਾਕਟਰ ਨੇ ਕਿਹਾ ਉਹਨਾਂ ਦੀ ਕੋਈ ਮਣਕੇ ਦੀ ਦਿੱਕਤ ਆ ਜਿੱਦਾਂ।
ਅੱਛਾ।
ਬਸ ਹੁਣ ਠੀਕ ਆ, ਫਰਕ ਤਾਂ ਹੈ।
ਨਾ ਮਨਦੀਪ, ਹੁਣ ਆਂਟੀ ਜੀ ਕਿੱਥੇ ਨੇ? ਮੈਂ ਤਾਂ ਅੱਜ ਉਹਨਾਂ ਦਾ ਹੀ ਪਤਾ ਲੈਣ ਆਈ ਸੀ।
ਉਹ ਬਸ ਅੰਦਰ ਹੀ ਲੇਟੇ ਹੋਏ ਨੇ। ਤੁਸੀਂ ਐਂ ਕਰੋ, ਤੁਸੀਂ ਨਾ ਮੰਮੀ ਕੋਲ ਚੱਲੋ, ਮੈਂ ਪਾਣੀ ਲੈ ਕੇ ਆਨੀ ਆ।
ਠੀਕ ਆ ਮਨਦੀਪ। ਸਤਿ ਸ਼੍ਰੀ ਅਕਾਲ ਆਂਟੀ ਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਬਸ ਠੀਕ ਆ, ਤੁਸੀਂ ਸੁਣਾਓ?
ਹਾਂ, ਮੈਂ ਠੀਕ ਆ। ਇੰਨੇ ਦਿਨਾਂ ਬਾਅਦ ਗੇੜਾ ਮਾਰਿਆ। ਮੈਂ ਵੀ ਸੋਚਦੀ ਸੀਗੀ ਕਿ ਤੈਨੂੰ ਪਤਾ ਨਹੀਂ ਲੱਗਿਆ ਹੋਣਾ, ਨਹੀਂ ਤਾਂ ਤੂੰ ਮੇਰਾ ਪਤਾ ਲੈਣ ਨਾ ਆਵੇਂ, ਇੱਦਾਂ ਤਾਂ ਹੋ ਹੀ ਨਹੀਂ ਸਕਦਾ।
ਮੈਨੂੰ ਤਾਂ ਗਲੀ ਚੋਂ ਪਤਾ ਲੱਗਿਆ ਕਿ ਤੁਹਾਡੇ ਸੱਟ ਲੱਗੀ ਹੈ। ਮੈਂ ਤਾਂ ਆਉਂਦੇ ਹੀ ਚਾਹ ਪਾਣੀ ਪੀ ਕੇ ਪਹਿਲਾਂ ਤੁਹਾਡਾ ਪਤਾ ਲੈਣ ਆ ਗਈ। ਪਹਿਲਾਂ ਤੁਸੀਂ ਦੱਸੋ, ਕਿਵੇਂ ਹੋ? ਠੀਕ ਹੋ ਤੁਸੀਂ ਹੁਣ?
ਹਾਂ, ਠੀਕ ਆ ਹੁਣ ਮੈਂ।
ਆ ਤੇਰੇ ਸਾਹਮਣੇ ਹੀ ਆ, ਦੇਖ ਲੈ, ਸਾਰਾ ਦਿਨ ਮੰਜੇ ਤੇ ਹੀ ਪਈ ਰਹਿੰਦੀ ਆ।
ਹਾਂਜੀ ਆਂਟੀ ਜੀ, ਸੱਟ ਠੀਕ ਹੁੰਦੇ ਤਾਂ ਟਾਈਮ ਲੱਗੂਗਾ, ਹੌਲੀ ਹੌਲੀ ਫਰਕ ਪਊਗਾ। ਨਾਲੇ ਮਨਦੀਪ ਤਾਂ ਬਾਹਰ ਬੈਠੀ ਸੀ, ਬਬਲੀ ਕਿੱਥੇ ਆ? ਉਹ ਨਹੀਂ ਮੈਨੂੰ ਦਿਸੀ।
ਨਹੀਂ, ਉਹ ਘਰੇ ਹੀ ਹੋਊਗੀ, ਉਹਨੇ ਕਿੱਥੇ ਜਾਣਾ ਵਾ? ਕੰਮ ਕੁੰਮ ਕਰਦੀ ਹੋਣੀ ਆ ਕੋਈ, ਤਾਂ ਹੀ ਨਹੀਂ ਤੈਨੂੰ ਦਿਖੀ ਹੋਣੀ।
ਆਂਟੀ ਜੀ, ਵੈਸੇ ਤੁਸੀਂ ਗੁੱਸਾ ਤਾਂ ਨਾ ਕਰਿਓ, ਮੈਂ ਤੁਹਾਨੂੰ ਇੱਕ ਗੱਲ ਕਹਿਣ ਆਈ ਸੀ।
ਉਹ ਨਾ ਨਾ, ਗੁੱਸਾ ਕਾਹਦਾ, ਤੂੰ ਗੱਲ ਦੱਸ।
ਆਂਟੀ ਜੀ, ਗੱਲ ਪਤਾ ਨਹੀਂ ਸੱਚ ਆ ਕਿ ਝੂਠ ਆ, ਪਰ ਮੇਰੇ ਮੁੰਡੇ ਨੇ ਇਹਨੂੰ ਜੋਤ ਨੂੰ ਦੇਖਿਆ ਕਈ ਅਵਾਰਾ ਮੁੰਡਿਆਂ ਨਾਲ ਘੁੰਮਦੇ।
ਅੱਛਾ, ਜੇ ਆਹੀ ਗੱਲ ਤੇਰਾ ਮੁੰਡਾ ਸਾਨੂੰ ਪਹਿਲਾਂ ਦੱਸ ਦਿੰਦਾ ਨਾ, ਤਾਂ ਸਾਡੇ ਜੋਤ ਨਾਲ ਉਹ ਗੱਲ ਨਾ ਹੁੰਦੀ ਜੋ ਹੁਣ ਹੋਈ ਆ।
ਨਾ ਆਂਟੀ ਜੀ, ਮੈਂ ਕੁਝ ਸਮਝੀ ਨਹੀਂ, ਤੁਸੀਂ ਇੰਨੇ ਪਰੇਸ਼ਾਨ ਜੇ ਕਿਉਂ ਲੱਗਦੇ ਪਏ ਹੋ?
ਗੱਲ ਇਹ ਆ ਪੁੱਤ ਕਿ ਜੋਤ ਦੇ ਉਹ ਦੋਸਤਾਂ ਨੇ ਨਾ ਜੋਤ ਨੂੰ ਗਲਤ ਕੰਮਾਂ 'ਚ ਪਾਤਾ।
ਹਾਏ ਆਂਟੀ ਜੀ, ਆਪਣਾ ਜੋਤ ਇੰਨਾ ਕੰਮਾਂ 'ਚ ਪੈ ਗਿਆ, ਇਹ ਮੈਂ ਕੀ ਸੁਣਦੇ ਪਈ ਆ?
ਤੇ ਹੋਰ ਬਸ ਇਸੇ ਗੱਲ ਨੂੰ ਲੈ ਕੇ ਅਸੀਂ ਸਾਰੇ ਬੜੇ ਪਰੇਸ਼ਾਨ ਰਹਿੰਦੇ ਆ।
ਤੁਸੀਂ ਫਿਕਰ ਨਾ ਕਰੋ ਆਂਟੀ ਜੀ, ਮੈਂ ਹੁਣੀ ਜਾ ਕੇ ਬਬਲੀ ਨੂੰ ਮਿਲ ਕੇ ਆਉਣੀ ਆ। ਹਾਂਜੀ ਬਬਲੀ ਦੀਦੀ, ਕਿਵੇਂ ਹੋ?
ਰਿੰਪਲ ਤੂੰ?
ਹਾਂਜੀ, ਬੜੇ ਪਰੇਸ਼ਾਨ ਜਿਹੇ ਦਿਖਦੇ ਪਏ ਹੋ, ਕੀ ਗੱਲ ਹੋ ਗਈ? ਮੈਂ ਤਾਂ ਆਂਟੀ ਜੀ ਦਾ ਪਤਾ ਲੈਣ ਆਈ ਸੀ, ਆਪਣਾ ਜੋਤ ਕਿਹੜੇ ਕੰਮਾਂ ਵਿੱਚ ਪੈ ਗਿਆ?
ਨਾ ਮਾਤਾ ਦੇ ਢਿੱਡ 'ਚ ਐਡੀ ਕੁ ਗੱਲ ਵੀ ਨਹੀਂ ਪਚੀ ਜਿਹੜੀ ਆਪਣੇ ਹੀ ਪੋਤੇ ਦੀ ਬਦਨਾਮੀ ਕਰਦੀ ਫਿਰਦੀ ਹੈ।
ਨਾ ਦੀਦੀ, ਕੀ ਗੱਲ ਹੋ ਗਈ? ਤੁਸੀਂ ਸੁੰਨ ਜਿਹੇ ਹੀ ਹੋ ਗਏ ਮੇਰੀ ਗੱਲ ਸੁਣ ਕੇ। ਨਾਲੇ ਮੇਰਾ ਮੁੰਡਾ ਦੱਸਦਾ ਸੀ ਕਿ ਜੋਤ ਕਿੰਨੇ ਦਿਨਾਂ ਤੋਂ ਅਵਾਰਾ ਮੁੰਡਿਆਂ ਨਾਲ ਘੁੰਮਦਾ ਪਿਆ, ਤੇ ਇਹ ਕੁਝ ਤਾਂ ਹੋਣਾ ਹੀ ਸੀ।
ਹਾਂ ਰਿੰਪਲ, ਜੋ ਕੁਛ ਹੋਣਾ ਸੀ ਉਹ ਹੋ ਗਿਆ। ਹੁਣ ਜੋਤ ਘਰੇ ਹੀ ਆ, ਸਾਰੇ ਹੀ ਉਹਦਾ ਧਿਆਨ ਰੱਖਦੇ ਪਏ ਆ।
ਕੋਈ ਗੱਲ ਨਹੀਂ ਦੀਦੀ, ਆਪਣਾ ਜੋਤ ਹਜੇ ਛੋਟਾ ਬੱਚਾ ਹੀ ਆ, ਇਹਨੂੰ ਕਿਸੇ ਚੰਗੇ ਜਿਹੇ ਡਾਕਟਰ ਨੂੰ ਦਿਖਾ ਲੈਂਦੇ ਆ। ਨਹੀਂ ਦੀਦੀ, ਆਪਣਾ ਜੋਤ ਪਹਿਲਾਂ ਵਰਗਾ ਹੀ ਹੋ ਜਾਣਾ। ਨਾਲੇ ਅੱਜ ਕੱਲ੍ਹ ਤਾਂ ਨਸ਼ਾ ਛੁਡਾਊ ਕੇਂਦਰ ਬਹੁਤ ਖੁੱਲ੍ਹੇ ਹੋਏ ਨੇ, ਆਪਾਂ ਇਹਨੂੰ ਉੱਥੇ ਭਰਤੀ ਕਰਵਾ ਦਿੰਨੇ ਆ।
ਹਾਂਜੀ ਦੀਦੀ, ਕੋਈ ਨਾ, ਦੇਖਦੇ ਹਾਂ।
ਨਾ ਮੇਰੀ ਗੱਲ ਦਾ ਗੁੱਸਾ ਤਾਂ ਨਾ ਕਰਿਓ ਦੀਦੀ, ਪਰ ਮੈਨੂੰ ਇੱਦਾਂ ਕਿਉਂ ਲੱਗ ਰਿਹਾ ਜੋ ਕੁਝ ਵੀ ਤੁਹਾਡੇ ਨਾਲ ਹੋਇਆ ਉਹ ਛੋਟੀ ਬੱਚੀ ਨੂੰ ਦੁੱਖ ਦੇਣ ਕਰਕੇ ਹੋਇਆ।
ਜੰਨਤ ਦਾ ਹੱਥ ਕਿਵੇਂ ਲੱਗ ਗਿਆ? ਇਹਨੇ ਜਾਣ ਕੇ ਕੀਤਾ ਨਾ, ਇਹਨੂੰ ਮੈਨੂੰ ਪਤਾ ਨਾ ਇਹਦਾ। ਉੱਠ ਜਾ ਹੁਣ, ਚੱਲ ਜਾ ਇੱਥੋਂ, ਦਫਾ ਆ।
ਮੈਂ ਉਹ
ਦੇਖ ਤਾਂ ਕਿੰਨਾ ਖੂਨ ਆ ਗਿਆ ਵਾ।
ਉਹ ਗੇਮ ਖੇਡਣ ਨੂੰ ਕਹਿੰਦੀ ਸੀਗੀ, ਮੈਂ ਬਸ ਉਹਨੂੰ ਦੇਖਿਆ ਨਹੀਂ।
ਹਾਏ ਹਾਏ, ਤੈਨੂੰ ਨਹੀਂ ਪਤਾ ਜਾਣ ਕੇ ਕਰਦੀਆਂ ਮਾਵਾਂ ਧੀਆਂ ਨੇ ਦੁਖੀ ਕੀਤਾ ਵਾ ਸਾਡਾ, ਲਹੂ ਪੀਂਦੀਆਂ ਨੇ ਇਹ।
ਤੂੰ ਟਿਕ ਨਹੀਂ ਸਕਦੀ, ਜਦ ਦੇਖੋ ਮੇਰੇ ਪੋਤੇ ਦੇ ਮਗਰ ਪਈ ਰਹਿਨੀ ਆ। ਅੱਜ ਤੈਨੂੰ ਮੈਂ ਦੱਸਦੀ ਆ, ਆ ਜਾ।
ਅੱਜ ਤਾਂ ਨਾ ਤੈਨੂੰ ਮੈਂ ਦੱਸਦੀ ਆ, ਚੱਲ ਆ, ਚੱਲ ਖੜੀ ਰਹਿ ਇੱਥੇ ਧੁੱਪੇ।
ਦਾਦੀ ਮੰਮਾ, ਮੈਂ ਚੱਪਲ ਨਹੀਂ ਪਾਈ।
ਕੋਈ ਨਾ, ਜਦੋਂ ਤੇਰੇ ਪੈਰਾਂ ਤੇ ਜ਼ਖਮ ਹੋਣਗੇ ਨਾ, ਤੈਨੂੰ ਪਤਾ ਲੱਗੂਗਾ ਕਿਵੇਂ ਦੂਜਿਆਂ ਦੇ ਉੱਤੇ ਜ਼ਖਮ ਦੇਈਦੇ ਨੇ।
ਦਾਦੀ ਮੰਮਾ, ਅੱਗੇ ਤੋਂ ਨਹੀਂ ਕਰਦੀ।
ਨਾ, ਮੈਂ ਕੁਛ ਨਹੀਂ ਸੁਣਨਾ, ਪਈ ਰਹਿ ਇੱਥੇ ਹੀ।
ਜੇ ਮੈਂ ਇਹਨਾਂ ਨੂੰ ਰੋਕਿਆ ਤਾਂ ਇਹਨਾਂ ਨੇ ਮੇਰੇ ਹੀ ਦੁਆਲੇ ਹੋ ਜਾਣਾ।
ਦਾਦੀ ਮੰਮਾ।
ਤਿੱਖੀ ਹੁੰਦੀ ਏ ਕਟਾਰ ਬੁਰੀ ਓਏ, ਤਿੱਖੀ ਹੁੰਦੀ ਏ ਕਟਾਰ ਬੁਰੀ, ਇਹ ਵੀ ਸਾਰਾ ਜੱਗ ਜਾਣਦਾ। ਹੁੰਦੀ ਵਕਤ ਦੀ ਮਾਰ ਬੁਰੀ ਓਏ, ਹੁੰਦੀ ਵਕਤ ਦੀ ਮਾਰ ਬੁਰੀ, ਹੁੰਦੀ ਵਕਤ ਦੀ ਮਾਰ ਬੁਰੀ ਓਏ, ਹੁੰਦੀ ਵਕਤ ਦੀ ਮਾਰ ਬੁਰੀ।
ਵਿਚਾਰੀ ਨੂੰ ਤੁਸੀਂ ਤੇ ਤੁਹਾਡੀ ਸੱਸ ਨੇ ਕਿੰਨੇ ਦੁੱਖ ਦਿੱਤੇ, ਤਸੀਹੇ ਦਿੱਤੇ। ਪਤਾ ਨਹੀਂ ਤੁਹਾਡੇ ਤੇ ਵਕਤ ਦੀ ਮਾਰ ਹੀ ਪੈ ਗਈ। ਤੁਹਾਡੀ ਸੱਸ ਨੇ ਹੁਣ ਦੇਖ ਲਓ, ਪਤਾ ਨਹੀਂ ਕਦੋਂ ਤੱਕ ਮੰਜੇ ਤੇ ਇੱਦਾਂ ਹੀ ਪਈ ਰਹਿਣਾ। ਨਾ ਸਿਆਣੇ ਸੱਚ ਹੀ ਕਹਿੰਦੇ ਆ, ਜਦੋਂ ਵਕਤ ਦੀ ਮਾਰ ਪੈਂਦੀ ਆ ਤਾਂ ਬਹੁਤ ਬੁਰੀ ਹੁੰਦੀ ਆ। ਜਿਹਦੇ ਤੇ ਪੈਂਦੀ ਆ ਉਹਨੂੰ ਹੀ ਪਤਾ ਲੱਗਦਾ। ਨਾ ਦੀਦੀ, ਫਿਕਰ ਨਾ ਕਰੋ, ਹੁਣ ਮੈਂ ਚੱਲਦੀ ਆ। ਆਪਣਾ ਤੇ ਜੋਤ ਦਾ ਧਿਆਨ ਰੱਖਿਓ।
ਤਿੱਖੀ ਹੁੰਦੀ ਏ ਕਟਾਰ ਬੁਰੀ ਓਏ, ਤਿੱਖੀ ਹੁੰਦੀ ਏ ਕਟਾਰ ਬੁਰੀ, ਇਹ ਵੀ ਸਾਰਾ ਜੱਗ ਜਾਣਦਾ। ਹੁੰਦੀ ਵਕਤ ਦੀ ਮਾਰ ਬੁਰੀ ਓਏ, ਹੁੰਦੀ ਵਕਤ ਦੀ ਮਾਰ ਬੁਰੀ, ਹੁੰਦੀ ਵਕਤ ਦੀ ਮਾਰ ਬੁਰੀ ਓਏ, ਹੁੰਦੀ ਵਕਤ ਦੀ ਮਾਰ ਬੁਰੀ। ਅੱਜ ਕੱਲੇ ਰਹਿ ਗਏ ਆਂ ਓਏ, ਅੱਜ ਕੱਲੇ ਰਹਿ ਗਏ ਆਂ, ਮੇਰੇ ਨਾਲ ਮੇਰਾ ਰੱਬ ਰੁੱਸਿਆ। ਹੜ੍ਹ ਹੰਝੂਆਂ ਦੇ ਵਹਿ ਗਏ ਆ ਓਏ, ਹੜ੍ਹ ਹੰਝੂਆਂ ਦੇ ਵਹਿ ਗਏ ਆ।
ਨਹੀਂ ਦੀਦੀ, ਤੁਸੀਂ ਇਹ ਕੀ ਕਹੀ ਜਾਂਦੇ ਹੋ? ਆਪਾਂ ਨੂੰ ਜੋਤ ਨੂੰ ਸਿੱਧੇ ਰਾਹ ਪਾਉਣ ਲਈ ਇੱਕ ਵਾਰੀ ਸਟੈਂਡ ਹੋਣਾ ਹੀ ਪੈਣਾ ਆ।
ਜੋਤ, ਉੱਠ ਜਾ, ਦਿਮਾਗ ਖਰਾਬ ਕਰਦਾ ਤੂੰ, ਖੜਾ ਹੋ, ਚੱਲ ਅੰਦਰ।
ਦੀਦੀ, ਇਦਾਂ ਨਾ ਕਹੋ ਤੁਸੀਂ। ਜੋਤ ਨੂੰ ਸਿੱਧੇ ਰਾਹ ਪਾਉਣ ਲਈ ਆਪਾਂ ਨੂੰ ਸਟਰੋਂਗ ਹੋਣਾ ਪੈਣਾ ਆ।
ਜੋਤ, ਉੱਠ, ਚੱਲ ਅੰਦਰ ਚੱਲੀਏ। ਜੋਤ, ਤੇਰਾ ਦਿਮਾਗ ਖਰਾਬ ਆ, ਹੋਸ਼ ਚ।
ਜੋਤ, ਜੋਤ,
ਜੋਤ, ਚੱਲ ਅੰਦਰ ਚੱਲੀਏ।
ਜੋਤ, ਉੱਠ।
ਨਹੀਂ ਉੱਠਦਾ।